ਨਹੀਂ ਚਾਹੁੰਦਾ। ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ। ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ। ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ। ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ। ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ। ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ। ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ। ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ। ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ। ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ।